ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮਿੱਤਰੋ, ਅੱਜ ਕੱਲ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਜਿਹੜੀ ਮੇਨ ਪ੍ਰੋਬਲਮ ਆ ਉਹ ਹੈਗੀ ਮੋਟਾਪੇ ਦੀ। ਮੋਟਾਪੇ ਦੇ ਬਹੁਤ ਨੁਕਸਾਨ ਆ ਬਾਈ, ਮੋਟਾਪਾ ਬਿਮਾਰੀਆਂ ਬਹੁਤ ਸੱਦਦਾ ਹੈ। ਤੇ ਇਹਦੇ ਨਾਲ ਬਾਈ ਅਸੀਂ ਕੱਪੜੇ ਮਹਿੰਗੇ ਮਹਿੰਗੇ ਕੱਪੜੇ ਬਣਾ ਲੈਂਦੇ, ਚਾਹੇ ਵੀਰ ਆ ਚਾਹੇ ਭੈਣਾਂ ਨੇ, ਅਗਲੇ ਸੀਜ਼ਨ ਉਹ ਕੱਪੜੇ ਨਹੀਂ ਆਉਂਦੇ। ਜਿਵੇਂ ਹੁਣ ਸਰਦੀ ਆ, ਬਹੁਤ ਕੱਪੜੇ ਬਹੁਤ ਜਣਿਆਂ ਦੇ ਰਿਜੈਕਟ ਹੋ ਗਏ ਹੋਣਗੇ। ਆਹ ਬਾਈ ਨੇ ਚੂਰਨ ਤਿਆਰ ਕੀਤਾ ਬਾਈ ਜੀ। ਪਹਿਲੀ ਗੱਲ ਤਾਂ ਬਿਲਕੁਲ ਦੇਸੀ ਹੈ, ਕੋਈ ਸਾਈਡ ਇਫੈਕਟ ਨਹੀਂ, ਬਿਲਕੁਲ ਆਮ ਚੀਜ਼ਾਂ ਨੇ, ਠੀਕ ਹੈ। ਇੱਕ ਨੁਕਸਾ ਹੀ ਆ ਜਿਹੜਾ ਇਹਨਾਂ ਦਾ ਕਾਰਗਰ ਹੈ। ਦੂਸਰੀ ਗੱਲ, ਮੋਟਾਪੇ ਦੀਆਂ ਬਹੁਤ ਚੀਜ਼ਾਂ ਮਾਰਕੀਟ ਦੇ ਵਿੱਚ ਆਉਂਦੀਆਂ, ਉਹਨੂੰ ਹਰ ਇੱਕ ਬੰਦਾ ਅਫੋਰਡ ਨਹੀਂ ਕਰ ਸਕਦਾ, ਠੀਕ ਹੈ ਜੀ। ਬਹੁਤ ਮਹਿੰਗੀਆਂ, ਕੋਈ ਦਸ ਹਜ਼ਾਰ, ਕੋਈ ਪੰਜ ਹਜ਼ਾਰ, ਸੱਤ ਹਜ਼ਾਰ, ਪਰ ਇਹ ਜਿਹੜਾ ਨੁਕਸਾ ਹੈ, ਚੂਰਨ ਹੈ ਬਾਈ, ਇਹਨੂੰ ਦਿਹਾੜੀਦਾਰ ਬੰਦਾ ਵੀ ਅਫੋਰਡ ਕਰ ਸਕਦਾ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ, ਕਿਵੇਂ ਲੈਣਾ ਇਹ, ਕੀ ਇਹਦੇ ਪਰਹੇਜ਼ ਹੈ, ਉਹ ਉਹਦੇ ਬਾਰੇ ਸਾਨੂੰ ਦੱਸੋ
ਇਹ ਬਾਈ ਆਪਾਂ ਲੈਣਾ ਇਹ ਸ਼ਾਮ ਨੂੰ ਇੱਕ ਚਮਚਾ ਕੱਚ ਦੇ ਗਲਾਸ 'ਚ ਭਿਉਣਾ ਪਾਣੀ 'ਚ, ਸਵੇਰੇ ਆਪਾਂ ਖਾਲੀ ਪੇਟ ਅੱਧਾ ਨਿੰਬੂ ਨਿਚੋੜ ਕੇ ਇਹਨੂੰ ਪੀਣਾ।
ਜੀ। ਜੀ
ਉਸ ਤੋਂ ਬਾਅਦ ਆਪਾਂ ਇੱਕ ਘੰਟਾ ਕੁਛ ਨਹੀਂ ਖਾਣਾ ਪੀਣਾ।
ਜੀ, ਕਿੰਨੇ ਦਿਨਾਂ ਦੇ ਵਿੱਚ
ਹਾਂਜੀ, ਤੇ ਇਹ ਵੀਹ ਤੋਂ ਪੱਚੀ ਦਿਨਾਂ 'ਚ ਆਪਣਾ ਪੰਜ ਤੋਂ ਸੱਤ ਕਿਲੋ ਤੋੜ ਦਿੰਦਾ। ਤੇ ਆਪਾਂ ਇਹਦਾ ਪਰਹੇਜ਼ ਦੱਸ ਦਈਏ, ਇੱਕ ਮਿੱਠਾ ਤੇ ਇੱਕ ਤਲੀ ਚੀਜ਼ ਬੰਦ ਹੈ ਇਹਦੇ।
ਤੋੜ ਦਿੰਦਾ ਹੈ? ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਅੱਛਾ ਬਾਈ, ਇਹ ਆਨਲਾਈਨ ਭੇਜ ਵੀ ਦਿੰਦੇ ਹੋ?
ਆਨਲਾਈਨ ਕੋਰੀਅਰ ਵੀ ਕਰ ਦਿੰਦੇ ਬਾਈ ਆਪਾਂ।
ਅੱਛਾ, ਇਹਦੇ ਵਿੱਚ ਮਾਰੂ ਚੀਜ਼, ਸਾਈਡ ਇਫੈਕਟ ਵਾਲੀ ਕੋਈ ਚੀਜ਼ ਨਹੀਂ, ਜਿੱਥੋਂ ਮਰਜ਼ੀ ਚੈੱਕ ਕਰਾ ਲੇ।
ਨਹੀਂ ਬਾਈ, ਕੋਈ ਚੀਜ਼ ਜਿੱਥੋਂ ਮਰਜ਼ੀ ਚੈੱਕ ਕਰਾ ਲਿਓ, ਦੇਸੀ ਚੀਜ਼ਾਂ ਘਰ ਦੀਆਂ ਪਾਈਆਂ ਹੋਈਆਂ ਇਹਦੇ ਵਿੱਚ।
ਤੁਸੀਂ ਬਾਈ ਛੋਟੀ ਜਿਹੀ ਉਮਰ ਦੇ ਮੇਰੇ ਕਹਾਣ ਦੇ, ਤੁਸੀਂ ਇੰਨੀ ਡੂੰਘਾਈ ਦੇ ਵਿੱਚ ਇਹਦਾ ਰਿਜ਼ਲਟ ਵੀ ਬਾਈ ਬਹੁਤ, ਜਿਹੜੇ ਬਾਈਆਂ ਨੇ ਵਰਤਿਆ ਪੂਰਾ ਪਤਾ ਹੀ ਉਹਨਾਂ ਨੂੰ ਹਨਾ। ਤੇ ਇੰਨੀ ਛੋਟੀ ਉਮਰ ਦੇ ਵਿੱਚ ਤੁਸੀਂ ਕਿੱਥੋਂ ਨੁਕਸਾ ਲਿਆਂਦਾ
ਇਹ ਬਾਈ ਮੇਰੇ ਦਾਦੇ ਦੇ ਨਾ ਪੁਰਾਣੇ ਗ੍ਰੰਥ ਸੀ, ਉਹ ਦਵਾਈ ਬੂਟੀ ਦਿੰਦੇ ਸੀਗੇ, ਉਹਨਾਂ ਤੋਂ ਮੈਂ ਦੇਖ ਕੇ ਉਹਨਾਂ ਤੋਂ ਤਿਆਰ ਕੀਤਾ ਇਹ।
ਜੀ? ਹੂੰ, ਓਕੇ।
ਹਾਂਜੀ ਹਾਂਜੀ,
ਅੱਛਾ, ਮਿਲਦਾ ਕਿੱਥੋਂ ਕਿੱਥੋਂ ਆ ਬਾਈ?
ਮਿਲਦਾ ਬਾਈ ਇਹ। ਅੱਜ ਆਪਾਂ ਆਏ ਹੋਏ ਆ ਨਗੌਰੀ ਪਿੰਡ ਮੋਹਾਲੀ ਕੋਲੇ, ਅਤੇ ਆਪਣਾ ਨਗਾਰੀ ਪਿੰਡ।
ਹਾਂ, ਨਗਾਰੀ ਪਿੰਡ ਨਾ ਜੀ?
ਹਾਂਜੀ
ਨਗਾਰੀ ਪਿੰਡ ਆ ਜੀ, ਮੋਹਾਲੀ ਦੇ ਬਿਲਕੁਲ ਕੋਲੇ।
ਤੇ
ਇੱਥੇ ਬਾਈ ਬਾਈ ਐਡਰੈਸ ਦੱਸ ਦਿਓ ਤੁਸੀਂ।
ਸਰਪੰਚ ਚੱਕੀ, ਆਟਾ ਚੱਕੀ,
ਸਰਪੰਚ ਦੀ ਆਟਾ ਚੱਕੀ ਹੈ। ਸੜਕ ਕਿੱਧਰ ਜਾਂਦੀ ਹੈ ਜੀ?
ਗਿੱਗੇ ਮਾਜਰਾ ਰੋਡ।
ਹਾਂਜੀ, ਗੀਗੇ ਮਾਜਰਾ ਰੋਡ ਨੂੰ ਸੜਕ ਜਾਂਦੀ ਆ। ਨੰਬਰ ਵੀ ਬਾਈ ਹੋਰਾਂ ਦੇ ਚੱਲ ਰਿਹਾ, ਤੁਸੀਂ ਇਹਨਾਂ ਦੇ ਸੰਪਰਕ ਕਰ ਕੇ ਇੱਥੋਂ ਲੈ ਸਕਦੇ ਹੋ। ਤੇ ਬਹੁਤ ਜਾਇਜ਼ ਰੇਟ ਆ ਜੀ, ਰਿਜ਼ਲਟ ਦੀ ਗਾਰੰਟੀ ਆ। ਮੇਰੇ ਸਾਡੇ ਏਰੀਏ ਦਾ ਬਾਈ ਆ, ਠੀਕ ਹੈ, ਇਹਦੇ ਨਾਲ ਅਸੀਂ ਇੱਥੇ ਆਏ ਆ। ਭੇਜਣ ਦੇ ਵਿੱਚ ਕਈ ਵਾਰੀ ਪ੍ਰੋਬਲਮ ਆਉਂਦੀ, ਕਈ ਬੰਦੇ ਅਨਪੜ੍ਹ ਹੁੰਦੇ ਆ ਜਾਂ ਹੋਰ ਹਨਾ, ਤਾਂ ਕਰਕੇ ਇਹ ਅਲੱਗ-ਅਲੱਗ ਜਗ੍ਹਾ, ਜਿਵੇਂ ਮੋਹਾਲੀ ਵਾਲਿਆਂ ਨੂੰ ਮੋਹਾਲੀ, ਪਟਿਆਲੇ ਵਾਲਿਆਂ ਨੂੰ ਪਟਿਆਲੇ, ਬਠਿੰਡੇ ਵਾਲਿਆਂ ਨੂੰ ਬਠਿੰਡੇ, ਉਸ ਤਰ੍ਹਾਂ ਇਹਨਾਂ ਦਾ ਸਿਸਟਮ ਬਣਾਇਆ ਹੋਇਆ ਹੈਗਾ।
ਹਾਂਜੀ, ਸਿਸਟਮ ਬਣਾਇਆ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਹੋਰ ਬਾਈ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਬਸ ਬਈ ਇਹਨੂੰ ਤੁਸੀਂ ਇੱਕ ਵਾਰੀ ਵਰਤ ਕੇ ਦੇਖੋ, ਵਧੀਆ ਨੁਸਖਾ ਹੈ ਬਈ।
ਹੂੰ ਹੂੰ
ਤੇ ਦਾਦੇ ਦੇ ਮੇਰੇ ਦਾ ਇਹ ਪਹਿਲਾਂ ਤਿਆਰ ਕੀਤਾ ਹੋਇਆ ਸੀਗਾ।
ਹੂੰ
ਇਹ ਦਸ ਦਿਨਾਂ ਚ ਐਨਰਜੀ ਵੀ ਬੰਦੇ ਨੂੰ ਇੰਨੀ ਦਿੰਦਾ ਜਿੰਨੀ ਵੀ ਕਹਦੇ।
ਹਾਂ।
ਹਾਂਜੀ ਹਾਂਜੀ,
ਤੇ ਬਾਈ ਰੇਟ ਅਸੀਂ ਤਾਂ ਨਹੀਂ ਦੱਸ ਰਹੇ, ਕਈ ਜਗ੍ਹਾ ਤੇ ਹਨਾ ਭੇਜਣ ਦਾ ਜਾਂ ਦੂਰ ਕੋਈ ਵੀਹ ਪੰਜਾਹ ਰੁਪਈਆਂ ਦਾ ਘੱਟ ਵੱਧ ਹੋ ਜਾਂਦਾ, ਤਾਂ ਕਰਕੇ ਅਸੀਂ ਸਹੀ ਤੇ ਨਹੀਂ ਦੱਸਦੇ ਹਨਾ।
ਹੋ ਜਾਂਦਾ।
ਤੇ ਮੇਰਾ ਕਹਿਣ ਦਾ ਮਤਲਬ ਵੀ ਬਹੁਤ ਸਸਤੀ ਚੀਜ਼ ਹੈ, ਇੱਕ ਦਿਹਾੜੀਦਾਰ ਬੰਦਾ ਇਹਨੂੰ ਅਫੋਰਡ ਕਰ ਸਕਦਾ। ਕੋਈ ਬਿਲਕੁਲ ਦੇਸੀ ਚੀਜ਼ਾਂ ਨੇ ਜਿਹੜੀਆਂ ਆਪਾਂ ਆਮ ਹੀ ਸਾਡੇ ਬਜ਼ੁਰਗ ਵਰਤਦੇ ਸੀ, ਉਹੀ ਚੀਜ਼ਾਂ ਨੇ। ਇਹ ਜਿਹੜਾ ਨੁਕਸਾ ਇਹਨਾਂ ਨੇ ਦਾਦਾ ਜੀ ਦੇ ਹਨਾ ਉਹ ਗ੍ਰੰਥਾਂ ਤੋਂ ਦੇਖ ਕੇ ਲਿਆ। ਆਪਾਂ ਘਰੇ ਆਪਾਂ ਤੋਂ ਉਵੇਂ ਮਾਤਰਾ ਦੇ ਵਿੱਚ ਚੀਜ਼ਾਂ ਉਵੇਂ ਨਹੀਂ ਪੈਂਦੀਆਂ, ਉਵੇਂ ਨਹੀਂ ਬਣਦੀ ਹਨਾ ਗੱਲਬਾਤ। ਤੇ ਇਹਦਾ ਰਿਜ਼ਲਟ ਲੈਤਾ ਹੋਇਆ ਪੰਜਾਬ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ, ਰੇਟ ਵੀ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ, ਸਭ ਤੋਂ ਸਸਤਾ ਜਿਹੜਾ ਇਹ ਪੈਕਟ ਮਿਲ ਰਿਹਾ। ਠੀਕ ਹੈ ਜੀ। ਬਾਕੀ ਵੀਡੀਓ ਬਾਈ ਬਣੇ ਸ਼ੇਅਰ ਕਰ ਦਿਓ, ਕੋਈ ਤੁਹਾਡਾ ਮਿੱਤਰ ਦੋਸਤ ਰਿਸ਼ਤੇਦਾਰ ਮੋਟਾਪੇ ਤੋਂ ਪਰੇਸ਼ਾਨ ਆ ਤਾਂ ਉਹਨੂੰ ਤੁਸੀਂ ਇਹ ਵੀਡੀਓ ਭੇਜ ਦਿਓ ਤੇ ਨੰਬਰ ਭੇਜ ਦਿਓ। ਤੁਹਾਡੇ ਨੇੜੇ ਤੇੜੇ ਤੁਸੀਂ ਜਾ ਕੇ ਪੰਜ ਮਿੰਟਾਂ 'ਚ ਲੈ ਆਓਗੇ, ਇਹ ਨਹੀਂ ਵੀ ਤੁਸੀਂ ਤੁਹਾਨੂੰ ਕੋਰੀਅਰ ਉਡੀਕਣਾ ਪਊ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਡੀਓ।